ਮੌਨਸੂਨ 2025 ਅੱਜ ਇੰਡੀਅਨ ਓਸ਼ਨ ਨੂੰ ਪਾਰ ਕਰਦੀ ਹੋਈ ਬੰਗਾਲ ਦੀ ਖਾੜੀ ਦੇ ਵਿੱਚ ਅੰਡੇਮਾਨ ਨਿਕੋਬਾਰ ਦੀਪ ਸਮੂਹ ਦੇ ਉੱਪਰ ਪਹੁੰਚ ਗਈ ਹੈ। ਜੀ ਹਾਂ, ਅੱਜ 13 ਮਈ 2025 ਨੂੰ ਭਾਰਤੀ ਮੌਸਮ ਵਿਭਾਗ ਨੇ ਇਹ ਡਿਕਲੇਅਰ ਕਰ ਦਿੱਤਾ ਕਿ ਇੰਡੀਅਨ ਓਸ਼ਨ ਨੂੰ ਪਾਰ ਕਰਦੀ ਹੋਈ ਬੰਗਾਲ ਦੀ ਖਾੜੀ ਦੇ ਵਿੱਚ ਜਿਹੜੇ ਟਾਪੂ ਨੇ ਭਾਰਤ ਦੇ ਅੰਡੇਮਾਨ ਨਿਕੋਬਾਰ ਦੇ, ਉਹਨਾਂ ਖੇਤਰਾਂ ਤੱਕ ਜਿਹੜੀ 2025 ਦੀਆਂ ਮੌਨਸੂਨ ਪੌਣਾਂ ਨੇ ਉਹ ਪਹੁੰਚ ਚੁੱਕੀਆਂ ਨੇ। ਭਾਵੇਂ ਕਿ ਇਹਨਾਂ ਖੇਤਰਾਂ ਦੇ ਵਿੱਚ ਆਮ ਤੌਰ ਤੇ ਇਹ ਮੌਨਸੂਨ ਦੀਆਂ ਪੌਣਾਂ 22 ਮਈ ਦੇ ਨੇੜੇ ਤੇੜੇ ਪਹੁੰਚਦੀਆਂ ਨੇ, ਪਰ ਇਸ ਵਾਰੀ 9 ਦਿਨ ਐਡਵਾਂਸ, 9 ਦਿਨ ਪਹਿਲਾਂ 13 ਮਈ 2025 ਨੂੰ ਜਿਹੜੀਆਂ ਮੌਨਸੂਨ ਪੌਣਾਂ ਨੇ ਅੰਡੇਮਾਨ ਨਿਕੋਬਾਰ ਦੀਪ ਸਮੂਹ ਤੇ ਪਹੁੰਚ ਚੁੱਕੀਆਂ ਨੇ। ਇਸ ਤੋਂ ਬਾਅਦ ਹੌਲੀ-ਹੌਲੀ ਭਾਰਤ ਵੱਲ ਨੂੰ ਵੱਧਦੀਆਂ ਹੋਈਆਂ, ਭਾਰਤ ਦੇ ਅੰਦਰੂਨੀ ਖੇਤਰਾਂ ਵੱਲ ਨੂੰ ਵੱਧਦੀਆਂ ਹੋਈਆਂ ਮੌਨਸੂਨ ਪੌਣਾਂ, ਇੱਕ ਬੇ ਆਫ ਬੰਗਾਲ ਦੀ ਬ੍ਰਾਂਚ, ਦੂਜੀ ਅਰੇਬੀਅਨ ਸੀ ਬ੍ਰਾਂਚ, ਅੱਗੇ ਵੱਲ ਵੱਧਦੀਆਂ ਵੱਧਦੀਆਂ ਜਿਹੜਾ ਪੰਜਾਬ ਤੱਕ ਲਗਭਗ ਡੇਢ ਕੁ ਮਹੀਨੇ ਬਾਅਦ, ਯਾਨੀ ਕਿ ਜੂਨ ਦੇ ਅਖੀਰਲੇ ਦਿਨਾਂ ਤੱਕ ਪਹੁੰਚਣਗੀਆਂ, ਕਿਉਂਕਿ ਫਿਲਹਾਲ ਜਿਹੜੇ ਸਮੁੰਦਰੀ ਟਾਪੂ ਨੇ ਉਹਨਾਂ ਖੇਤਰਾਂ ਤੱਕ ਪਹੁੰਚੀਆਂ ਨੇ ਤੇ ਕੇਰਲਾ ਦੇ ਤੱਟ ਤੱਕ ਪਹੁੰਚਣ ਦੀ ਜਿਹੜੀ ਨਿਰਧਾਰਤ ਤਰੀਕ ਹੁੰਦੀ ਆ ਉਹ 1 ਜੂਨ ਹੁੰਦੀ ਆ। ਪਰ ਉੱਥੇ ਵੀ ਭਾਰਤੀ ਮੌਸਮ ਵਿਭਾਗ ਦਾ ਇਹ ਕਹਿਣਾ ਗਾ ਕਿ 1 ਜੂਨ ਤੋਂ ਲਗਭਗ 4 ਦਿਨ ਪਹਿਲਾਂ, ਯਾਨੀ ਕਿ 27 ਮਈ ਦੇ ਨੇੜੇ ਤੇੜੇ ਜਿਹੜੀਆਂ ਮੌਨਸੂਨ ਦੀਆਂ ਪੌਣਾਂ ਨੇ ਉਹ ਕੇਰਲਾ ਦੇ ਤਟਵਰਤੀ ਖੇਤਰਾਂ ਤੱਕ ਪਹੁੰਚਦੀਆਂ ਹੋ ਸਕਦੀਆਂ ਨੇ। ਤੇ ਉਸ ਤੋਂ ਬਾਅਦ ਅੱਗੇ ਵਧਦੀਆਂ ਹੋਈਆਂ ਜਿਹੜੀਆਂ ਮੌਨਸੂਨ ਪੌਣਾਂ ਨੇ ਉਹ ਲਗਭਗ 5 ਜੂਨ ਦੇ ਨੇੜੇ ਤੇੜੇ ਗੋਆ ਤੱਕ ਪਹੁੰਚਦੀਆਂ ਨੇ, 10 ਜੂਨ ਤੱਕ ਮੁੰਬਈ ਨੂੰ ਪਾਰ ਕਰਦੀਆਂ ਨੇਗੀਆਂ ਤੇ ਉਸ ਤੋਂ ਬਾਅਦ 20 ਜੂਨ ਤੱਕ ਗੁਜਰਾਤ ਨੂੰ ਪਾਰ ਕਰਦੀਆਂ ਨੇ, ਐਮਪੀ ਨੂੰ ਪਾਰ ਕਰਦੀਆਂ ਨੇ, ਯੂਪੀ ਦੇ ਕਾਫੀ ਖੇਤਰਾਂ ਨੂੰ ਪਾਰ ਕਰਦੀਆਂ ਨੇ, ਪਿੱਛੋਂ ਬਿਹਾਰ ਤੇ ਜਿਹੜਾ ਨਾਰਥ ਈਸਟ ਆ ਉਹਨੂੰ ਤਾਂ ਲਗਭਗ 10 ਜੂਨ ਤੱਕ ਪਾਰ ਕਰ ਦਿੰਦੀਆਂ ਨੇਗੀਆਂ। ਤੇ 30 ਜੂਨ ਤੱਕ ਮੌਨਸੂਨ ਪੌਣਾਂ ਦੀ ਜਿਹੜੀ ਆਮ ਤੌਰ ਤੇ ਐਵਰੇਜ ਤਰੀਕ ਹੁੰਦੀ ਆ ਕਿ ਉਹ ਪੰਜਾਬ ਤੱਕ ਪਹੁੰਚਦੀਆਂ ਹੁੰਦੀਆਂ ਨੇ ਤੇ ਜੁਲਾਈ ਦੇ ਪਹਿਲੇ ਹਫ਼ਤੇ ਤੱਕ ਸਮੁੱਚੇ ਭਾਰਤ ਨੂੰ ਜਿਹੜਾ ਕਵਰ ਕਰ ਲੈਂਦੀਆਂ ਨੇਗੀਆਂ। ਮੌਨਸੂਨ ਪੌਣਾਂ ਬੜੀ ਦੂਰੋਂ ਚੱਲ ਕੇ ਆਪਣੇ ਇੱਥੇ ਤੱਕ ਪਹੁੰਚਦੀਆਂ ਨੇ। ਵੱਖੋ ਵੱਖਰੇ ਫੈਕਟਰ ਨੇ ਜਿਹੜੇ ਉਹਨਾਂ ਨੂੰ ਪੁਸ਼ ਕਰਨ ਦੇ ਵਿੱਚ, ਉਹਨਾਂ ਨੂੰ ਰੋਕਣ ਦੇ ਵਿੱਚ ਆਪੋ ਆਪਣਾ ਕਾਰਜ ਉਲੀਕਦੇ ਨੇ। ਉਹਨਾਂ ਦੇ ਵਿੱਚੋਂ ਮੋਟੇ ਤੌਰ ਤੇ ਇੱਕ ਤਾਂ ਜਿਹੜਾ ਦੱਖਣੀ ਪੈਸੀਫਿਕ ਓਸ਼ੀਅਨ, ਪ੍ਰਸ਼ਾਂਤ ਸਾਗਰ ਆ, ਉਹਦਾ ਜਿਹੜਾ ਪੂਰਬੀ ਤੇ ਪੱਛਮੀ ਖੇਤਰਾਂ ਦਾ ਤਾਪਮਾਨ ਕਿਹੋ ਜਿਹਾ ਰਹਿੰਦਾ ਗਾ, ਇਹ ਗੱਲ ਬਹੁਤ ਵੱਡੇ ਪੱਧਰ ਤੇ ਫਰਕ ਪਾਉਂਦਾ ਮੌਨਸੂਨ ਪੌਣਾਂ ਤੇ। ਤੇ ਇਸ ਵਾਰੀ ਕਿਹਾ ਜਾ ਰਿਹਾ ਕਿ ਉਹ ਬਿਲਕੁਲ ਅਨੁਕੂਲ ਹੈ। ਤੇ ਦੂਜੇ ਪੱਖ ਤੋਂ ਜਿਹੜਾ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਦੋਨਾਂ ਦੇ ਵਿੱਚ ਤਾਪਮਾਨ ਦਾ ਵਖਰੇਵਾਂ ਕਿੰਨਾ ਰਹਿੰਦਾ ਗਾ ਜਾਂ ਇੱਕੋ ਜਿਹਾ ਰਹਿੰਦਾ, ਇਹ ਗੱਲ ਵੀ ਭਾਰਤ ਦੇ ਅੰਦਰੂਨੀ ਖੇਤਰਾਂ ਤੱਕ ਮੌਨਸੂਨ ਪਹੁੰਚਣ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰ ਰਹੀ ਆ, ਜਿਹਨੂੰ ਇੰਡੀਅਨ ਓਸ਼ਨ ਡਾਇਪੋਲ ਕਿਹਾ ਜਾਂਦਾ। ਇਸ ਵਾਰੀ ਜਿਹੜਾ ਇਹ ਵੀ ਫਰਕ ਆ ਜਿਹੜਾ ਅਰਬ ਸਾਗਰ ਦਾ ਤੇ ਬੰਗਾਲ ਦੀ ਖਾੜੀ ਦਾ, ਉਹ ਮੌਨਸੂਨ ਪੌਣਾਂ ਦੇ ਲਈ ਬਿਲਕੁਲ ਅਨੁਕੂਲ ਹੈ। ਤੇ ਅਗਲਾ ਫੈਕਟਰ ਹੁੰਦਾ ਜਿਹੜਾ ਉੱਤਰ ਪੱਛਮੀ ਭਾਰਤ ਦੇ ਵਿੱਚ ਮਈ ਤੇ ਜੂਨ ਦੇ ਦੌਰਾਨ ਗਰਮੀ ਕਿੰਨੀ ਕੁ ਪੈਂਦੀ ਆ ਤੇ ਜਿਹੜੀ ਤਿੱਬਤ ਦੀ ਪਠਾਰ ਆ, ਭਾਰਤ ਦੇ ਬਿਲਕੁਲ ਉੱਪਰਲੇ ਇਲਾਕਿਆਂ ਦੇ ਵਿੱਚ ਤਿੱਬਤ ਦਾ ਜਿਹਨੂੰ ਪਲੇਟੂ ਕਹਿੰਦੇ ਨੇ, ਉੱਥੇ ਜਿਹੜਾ ਕਿੰਨਾ ਕੁ ਲੋ ਪ੍ਰੈਸ਼ਰ ਏਰੀਆ ਪੈਦਾ ਹੁੰਦਾ, ਕਿੰਨੀ ਕੁ ਤਪਦੀ ਆ।
ਤੇ ਇਸ ਤੋਂ ਇਲਾਵਾ ਕਈ ਹੋਰ ਮਲਟੀਪਲ ਫੈਕਟਰਸ ਨੇ ਜਿਹੜੇ ਮੌਨਸੂਨ ਨੂੰ ਪ੍ਰਭਾਵਿਤ ਕਰਦੇ ਨੇ। ਸੋ ਕਿਆਸ ਰਾਈਆਂ ਇਹ ਲੱਗ ਰਹੀਆਂ ਨੇ ਕਿ ਇਸ ਵਾਰੀ ਉਹਨਾਂ ਦੇ ਵਿੱਚ ਬਹੁਤੇ ਫੈਕਟਰ ਇੱਕ ਚੰਗੀ ਮੌਨਸੂਨ ਭਾਰਤ ਦੇ ਬਹੁਤੇ ਖੇਤਰਾਂ ਤੱਕ ਪਹੁੰਚਣ ਦੇ ਲਈ ਸਹਾਈ ਹੋਣ ਜਾ ਰਹੇ ਨੇ। ਤੇ ਭਾਰਤੀ ਮੌਸਮ ਵਿਭਾਗ ਨੇ ਪਹਿਲਾਂ ਹੀ ਇਹ ਗੱਲ ਡਿਕਲੇਅਰ ਕੀਤੀ ਹੋਈ ਆ ਕਿ ਇਸ ਵਾਰੀ ਮੌਨਸੂਨ ਜਿੰਨੀ ਕੁ ਐਵਰੇਜ ਇੱਥੇ ਮੀਂਹ ਪੈਂਦੇ ਨੇ, ਜਿੰਨਾ ਕੁ ਉਹਨਾਂ ਕੋਲ ਡਾਟਾ 1971 ਤੋਂ ਲੈ ਕੇ 2020 ਤੱਕ ਦਾ, ਤਾਂ ਉਹਦੇ ਮੁਤਾਬਕ ਐਵਰੇਜ ਤੋਂ ਥੋੜਾ ਜ਼ਿਆਦਾ ਮੀਂਹ ਪੈਣ ਦੇ ਅਸਾਰ ਨੇਗੇ ਮੌਨਸੂਨ ਸੀਜ਼ਨ 2025 ਦੇ ਦੌਰਾਨ। ਮੇਨ ਗੱਲ ਹੈਗੀ ਆ ਕਿ ਪੰਜਾਬ ਤੱਕ ਮੌਨਸੂਨ ਪੌਣਾਂ ਕਦੋਂ ਤੱਕ ਪਹੁੰਚ ਸਕਦੀਆਂ ਨੇ। ਹੁਣ ਜੇਕਰ ਅੰਡੇਮਾਨ ਦੀਪ ਸਮੂਹ ਤੇ ਮੌਨਸੂਨ ਪੌਣਾਂ 9 ਦਿਨ ਪਹਿਲਾਂ ਪਹੁੰਚੀਆਂ ਨੇ ਤੇ ਉਸ ਤੋਂ ਬਾਅਦ ਕੇਰਲਾ ਤੱਕ ਵੀ ਕੁਝ ਦਿਨ ਪਹਿਲਾਂ ਪਹੁੰਚ ਜਾਂਦੀਆਂ ਨੇ ਤੇ ਮੌਨਸੂਨ ਪੌਣਾਂ ਦੀ ਰਵਾਨਗੀ ਪੂਰੇ ਭਾਰਤ ਨੂੰ ਪਾਰ ਕਰਦੇ ਹੋਏ ਇਹੋ ਰਹਿੰਦੀ ਹੈ, ਤਾਂ ਫਿਰ ਮੌਨਸੂਨ ਪੌਣਾਂ ਜਿਹੜੀਆਂ ਜੂਨ ਦੇ ਅਖੀਰਲੇ ਹਫ਼ਤੇ ਤੱਕ ਪੰਜਾਬ ਤੱਕ ਪਹੁੰਚਦੀਆਂ ਹੋ ਸਕਦੀਆਂ ਨੇ। ਇਹ ਵੀ ਹੋ ਸਕਦਾ ਕਿ ਕਿਤੇ 19, 20, 21, 22 ਜੂਨ ਦੇ ਨੇੜੇ ਤੇੜੇ ਪਹੁੰਚ ਜਾਣ। ਜੇ ਜ਼ਿਆਦਾ ਤੇਜ਼ ਆ ਗਈਆਂ ਤਾਂ ਅੱਧੀ ਜੂਨ ਤੱਕ ਵੀ ਪਹੁੰਚਦੀਆਂ ਹੋ ਸਕਦੀਆਂ ਨੇ, ਪਰ ਇਦਾਂ ਬਹੁਤ ਰੇਅਰ ਵਾਪਰਦਾ ਹੁੰਦਾ, ਵਾਰੀ-ਵਾਰੀ ਨਹੀਂ ਵਾਪਰਦਾ ਹੈਗਾ। ਤੇ ਜੇਕਰ ਰਾਹ ਦੇ ਵਿੱਚ ਕਿਤੇ ਖੜੋਤ ਪੈਦਾ ਹੋ ਗਈ ਤਾਂ ਫਿਰ ਹੋ ਸਕਦਾ ਜਿਹੜੀ ਨਿਰਧਾਰਤ ਇੱਥੇ ਪਹੁੰਚਣ ਦੀ ਤਰੀਕ ਆ 30 ਜੂਨ ਜਾਂ 1 ਜੁਲਾਈ, ਉਸ ਤੋਂ ਜਿਹੜਾ ਕੁਝ ਟਾਈਮ ਪਛੜ ਕੇ ਵੀ ਪਹੁੰਚਦੀਆਂ ਹੋ ਸਕਦੀਆਂ ਨੇ। ਪਰ ਪਿਛਲੇ ਕਈ ਸਾਲਾਂ ਦਾ ਰਿਕਾਰਡ ਇਹ ਵੀ ਕਹਿੰਦਾ ਹੈਗਾ ਕਿ ਭਾਵੇਂ ਮੌਨਸੂਨ ਇੱਕ ਚੰਗੀ ਝੁੱਟੀ ਮਾਰ ਕੇ ਸ਼ੁਰੂ ਦੇ ਵਿੱਚ ਜਿਹੜਾ ਐਮਪੀ ਦੇ ਵਿੱਚ, ਯੂਪੀ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ ਜਾਂ ਉੱਤਰਾਖੰਡ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ ਆਉਂਦੀ, ਉਹ ਇੱਕ ਜ਼ਬਰਦਸਤ ਜਿਹੜਾ ਧਮਾਕਾ ਕਰਦੀ ਆ, ਵਧੀਆ ਮੀਂਹਾਂ ਦਾ ਦੌਰ ਦਿੰਦੀ ਆ, ਪਰ ਪੰਜਾਬ ਦੇ ਵਿੱਚ ਆ ਕੇ ਇਹਦਾ ਜਿਹੜਾ ਰਿਕਾਰਡ ਆ, ਖਾਸ ਤੌਰ ਤੇ ਐਂਟਰੀ ਵੇਲੇ ਤੇ ਖਾਸ ਤੌਰ ਤੇ ਜੁਲਾਈ ਮਹੀਨੇ ਦੇ ਦੌਰਾਨ, ਕੋਈ ਖਾਸ ਪਿਛਲੇ ਸਾਲਾਂ ਦੇ ਦੌਰਾਨ ਵਧੀਆ ਨਹੀਂ ਰਿਹਾ। ਪਿਛਲੇ ਕਈ ਸਾਲਾਂ ਦਾ ਰਿਕਾਰਡ ਇਹ ਦੱਸਦਾ ਕਿ ਪੰਜਾਬ ਦੇ ਕਈ ਜ਼ਿਲ੍ਹੇ ਖਾਸ ਤੌਰ ਤੇ ਜੁਲਾਈ ਮਹੀਨੇ ਦੇ ਦੌਰਾਨ ਮੌਨਸੂਨ ਦੇ ਮੀਂਹ ਨੂੰ ਜਾਂ ਇੱਕ ਮੌਨਸੂਨ ਦੇ ਚੰਗੇ ਮੀਂਹ ਨੂੰ ਉਡੀਕਦੇ ਰਹਿ ਜਾਂਦੇ ਨੇ। ਜੇਕਰ ਮੌਨਸੂਨ ਹਿਮਾਚਲ ਵਾਲੇ ਪਾਸੋਂ ਜਾਂ ਉੱਤਰਾਖੰਡ ਵਾਲੇ ਪਾਸੋਂ ਐਂਟਰੀ ਮਾਰਦੀ ਆ ਤਾਂ ਪੁਆਧ ਖੇਤਰਾਂ ਦੇ ਵਿੱਚ ਭਾਰੀ ਝੱਟ ਲੱਗਦੀ ਆ, ਪਰ ਉਸ ਤੋਂ ਬਾਅਦ ਕੇਂਦਰੀ ਪੰਜਾਬ ਜਾਂ ਦੱਖਣੀ ਪੰਜਾਬ ਦੇ ਵਿੱਚ ਮੀਂਹਾਂ ਦੀ ਘਾਟ ਮਹਿਸੂਸ ਹੁੰਦੀ ਆ ਜੁਲਾਈ ਮਹੀਨੇ ਦੇ ਦੌਰਾਨ। ਜੇਕਰ ਅਰੇਬੀਅਨ ਬ੍ਰਾਂਚ ਪਹਿਲਾਂ ਪਹੁੰਚ ਜਾਂਦੀ ਆ ਤਾਂ ਦੱਖਣੀ ਪੰਜਾਬ ਦੇ ਵਿੱਚ, ਜਿਵੇਂ ਬਠਿੰਡਾ, ਮੁਕਤਸਰ ਹੋਇਆ ਜਾਂ ਨਾਲ ਲੱਗਦੇ ਕੁਝ ਇਲਾਕੇ ਰਾਜਸਥਾਨ ਦੇ ਜਾਂ ਹਰਿਆਣੇ ਦੇ, ਉਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਵਧੀਆ ਝੁੱਟੀ ਲੱਗਦੀ ਆ, ਪਰ ਕੇਂਦਰੀ ਖੇਤਰ ਪੰਜਾਬ ਦੇ ਤੇ ਉੱਤਰੀ ਖੇਤਰ ਮੌਨਸੂਨ ਵਾਲੇ ਪੱਖ ਤੋਂ ਜਿਹੜਾ ਉਹ ਵਾਂਝੇ ਰਹਿ ਜਾਂਦੇ ਨੇ। ਤੇ ਜਦੋਂ ਰਾਜਸਥਾਨ ਹੋਇਆ, ਐਮਪੀ ਹੋਇਆ, ਯੂਪੀ ਹੋਇਆ, ਹਿਮਾਚਲ ਹੋਇਆ, ਪੰਜਾਬ ਜਿੰਨੇ ਗਿੱਲੇ ਹੋ ਜਾਂਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਜਿਹੜਾ ਝੋਨੇ ਦਾ ਪਾਣੀ ਇੱਕ ਪੰਜਾਬ ਸਾਗਰ ਦਾ ਕੰਮ ਕਰਦਾ। ਵੈਸੇ ਮੌਨਸੂਨਾਂ ਦਾ ਕਨਸੈਪਟ ਇਹ ਹੁੰਦਾ ਹੈਗਾ ਕਿ ਇਹਨਾਂ ਨੇ ਜਦੋਂ ਉੱਤਰ ਪੱਛਮੀ ਭਾਰਤ ਦੇ ਵਿੱਚ ਜ਼ਮੀਨ ਤਪਦੀ ਆ, ਹਵਾ ਉੱਪਰ ਉੱਠਦੀ ਆ, ਲੋ ਪ੍ਰੈਸ਼ਰ ਪੈਦਾ ਹੁੰਦਾ, ਤਾਂ ਸਮੁੰਦਰੀ ਖੇਤਰਾਂ ਤੋਂ ਇੱਥੋਂ ਵਾਲੇ ਲੋ ਪ੍ਰੈਸ਼ਰ ਵੱਲ ਨੂੰ ਭੱਜ ਕੇ ਆਉਣਾ ਹੁੰਦਾ, ਪਰ ਭੱਜੀ ਆਉਂਦੀਆਂ ਦੇ ਮੂਹਰੇ ਪੰਜਾਬ ਇੱਕ ਸਮੁੰਦਰ ਬਣ ਕੇ ਖੜ ਜਾਂਦਾ ਤੇ ਆਲੇ ਦੁਆਲੇ ਦੇ ਜਿਹੜੇ ਖੇਤਰ ਹੁੰਦੇ ਨੇ, ਜਿਵੇਂ ਰਾਜਸਥਾਨ ਦੇ ਹੋਏ, ਯੂਪੀ ਦੇ ਹੋਏ, ਐਮਪੀ ਦੇ ਹੋਏ, ਉਹ ਸੁੱਕੇ ਹੁੰਦੇ ਨੇ। ਉਹਨਾਂ ਖੇਤਰਾਂ ਦੇ ਵਿੱਚ ਪਹਿਲਾਂ ਰੱਜਵਾਂ ਮੀਂਹ ਪੈਂਦਾ ਜੁਲਾਈ ਦੇ ਦੌਰਾਨ, ਫਿਰ ਜਦੋਂ ਉਹ ਖੇਤਰ ਪੰਜਾਬ ਜਿੰਨੇ ਗਿੱਲੇ ਹੋ ਜਾਂਦੇ ਨੇ, ਫਿਰ ਮੌਨਸੂਨ ਪੌਣਾਂ ਪੰਜਾਬ ਵੱਲ ਨੂੰ ਜ਼ਿਆਦਾਤਰ ਰੁੱਖ ਕਰਦੀਆਂ ਨੇ। ਇਸੇ ਕਰਕੇ ਜੁਲਾਈ ਦੇ ਨਾਲੋਂ ਅਗਸਤ ਤੇ ਫਿਰ ਉਸ ਤੋਂ ਬਾਅਦ ਜਦੋਂ ਫਸਲਾਂ ਸਾਉਣੀ ਦੀਆਂ ਪੱਕਣ ਤੇ ਹੁੰਦੀਆਂ ਨੇ ਸਤੰਬਰ ਦੇ ਦੌਰਾਨ, ਪਿਛਲੇ ਸਾਲ ਦਾ ਰਿਕਾਰਡ ਇਹ ਕਹਿੰਦਾ ਕਿ ਮੀਂਹ ਲੋੜ ਤੋਂ ਜ਼ਿਆਦਾ ਜਿਹੜੇ ਦਸਤਕ ਦਿੰਦੇ ਨੇ ਮੌਨਸੂਨ ਦੇ। ਸੋ ਅੱਜ 13 ਮਈ 2025 ਨੂੰ ਭਾਰਤੀ ਮੌਸਮ ਵਿਭਾਗ ਨੇ ਗੱਲ ਡਿਕਲੇਅਰ ਕਰਤੀ ਹੈ ਕਿ ਮੌਨਸੂਨ ਪੌਣਾਂ ਜਿਹੜੀਆਂ ਇੰਡੀਅਨ ਓਸ਼ਨ ਨੂੰ ਪਾਰ ਕਰਕੇ ਬੰਗਾਲ ਦੀ ਖਾੜੀ ਤੱਕ ਪਹੁੰਚ ਚੁੱਕੀਆਂ ਨੇ। ਵੇਖਦੇ ਹਾਂ ਪੰਜਾਬ ਤੱਕ ਕਦੋਂ ਤੱਕ ਦਸਤਕ ਦਿੰਦੀਆਂ ਨੇ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।